ਗੁਰੂ ਘਰ ਦੇ ਵਿੱਚ ਨਾ ਅਸੀਂ ਇੱਕ ਗਲਤੀ ਹੈ ਜੋ ਹਮੇਸ਼ਾ ਕਰਦੇ ਹਾਂ। ਅਕਸਰ ਤੁਸੀਂ ਵੇਖਿਆ ਹੋਣਾ ਹਰ ਇੱਕ ਗੁਰਦੁਆਰੇ ਵਿੱਚ ਇਹ ਚੀਜ਼ ਹੁੰਦੀ ਆ ਜੋ ਕਿ ਗਲਤ ਆ। ਵੇਖੋ, ਪਹਿਲਾਂ ਦੇ ਟਾਈਮ ਦੇ ਵਿੱਚ ਪਤਾ ਕੀ ਸੀ, ਜਦੋਂ ਗੁਰੂ ਘਰ ਦੇ ਵਿੱਚ ਲੰਗਰ ਪ੍ਰਸ਼ਾਦਾ ਤਿਆਰ ਹੁੰਦਾ ਸੀ, ਚਾਹ ਪਾਣੀ ਜਾਂ ਕਿਸੇ ਵੀ ਪਦਾਰਥ ਦੀ ਚੀਜ਼ ਤਿਆਰ ਹੁੰਦੀ ਸੀ, ਤਾਂ ਉਸ ਵੇਲੇ ਪਤਾ ਕੀ ਹੁੰਦਾ ਕਿ ਜਿਹੜੀ ਸੰਗਤ ਹੈ ਨਾ ਗੁਰੂ ਘਰ ਦੀ, ਉਹ ਆਪ ਸੇਵਾ ਕਰਦੀ ਸੀ। ਲੰਗਰ ਵਿੱਚ ਪ੍ਰਸ਼ਾਦੇ ਬਣਾਉਣੇ, ਦਾਲ, ਚਾਹ ਪਾਣੀ, ਕੁਛ ਵੀ, ਮਤਲਬ ਜਿਹੜੀ ਵੀ ਸੇਵਾ ਹੋਣੀ ਆ ਉਹ ਸੰਗਤ ਕਰਦੀ ਹੁੰਦੀ ਸੀ। ਜਿਵੇਂ ਜਿਵੇਂ ਸਮਾਂ ਲੰਘਦਾ ਗਿਆ ਤੇ ਹੁਣ ਪਤਾ ਕੀ ਆ, ਹੁਣ ਗੁਰੂ ਘਰ ਦੇ ਵਿੱਚ ਸੰਗਤ ਸੇਵਾ ਨਹੀਂ ਕਰਦੀ ਆ। ਜਿਹੜੇ ਵੱਡੇ ਗੁਰਦੁਆਰੇ ਨੇ ਉਹਨਾਂ ਵਿੱਚ ਸੰਗਤ ਸੇਵਾ ਕਰਦੀ ਆ, ਹੁਣ ਵੀ ਕਰਦੀ ਆ, ਪਰ ਜਿਹੜੇ ਛੋਟੇ ਗੁਰਦੁਆਰੇ ਨੇ, ਜਿਹੜੇ ਆਪਣੇ ਸ਼ਹਿਰਾਂ ਦੇ ਵਿੱਚ ਜਾਂ ਸਾਡੇ ਘਰ ਦੇ ਇਲਾਕਿਆਂ ਦੇ ਲਾਗੇ ਜਿਹੜੇ ਦੋ ਚਾਰ ਗੁਰਦੁਆਰੇ ਹੁੰਦੇ ਆ, ਤੁਸੀਂ ਉਸ ਤੇ ਵੇਖਿਆ ਹੋਣਾ ਵਾ ਕਿ ਕੋਈ ਬਹੁਤ ਵੱਡੇ ਪ੍ਰੋਗਰਾਮ ਦੇ ਵਿੱਚ ਜਦੋਂ ਲੰਗਰ ਪ੍ਰਸ਼ਾਦਾ ਤਿਆਰ ਹੁੰਦਾ ਵਾ ਜਾਂ ਕੋਈ ਬਹੁਤ ਵੱਡਾ ਦੀਵਾਨ ਹੁੰਦਾ ਵਾ, ਉਸ ਵੇਲੇ ਜਦੋਂ ਲੰਗਰ ਪ੍ਰਸ਼ਾਦਾ ਬਣਦਾ ਵਾ ਤੇ ਸੰਗਤ ਕੋਈ ਵੀ ਸੇਵਾ ਨਹੀਂ ਕਰਦੀ। ਅਕਸਰ ਤੁਸੀਂ ਵੇਖਿਆ ਹੋਣਾ ਵਾ ਕਿ ਸੰਗਤ ਜਿਹੜੀ ਹੈਗੀ ਆ ਉਹ ਗੁਰੂ ਘਰ ਟਾਈਮ ਨਾਲ ਵੀ ਨਹੀਂ ਆਉਂਦੀ ਆ ਤੇ ਉਹਨਾਂ ਨੇ ਸਿਰਫ ਲੰਗਰ ਦੇ ਵੇਲੇ ਪਹੁੰਚਣਾ ਵਾ। ਤੇ ਪਹਿਲਾਂ ਟਾਈਮ ਦੇ ਵਿੱਚ ਕੀ ਹੁੰਦਾ ਕਿ ਸੰਗਤ ਨਾ ਸਵੇਰੇ ਗੁਰਦੁਆਰੇ ਆ ਕੇ, ਗੁਰੂ ਘਰ ਦੇ ਵਿੱਚ ਆ ਕੇ ਲੰਗਰ ਦੀ, ਹਰ ਇੱਕ ਚੀਜ਼ ਦੀ ਸੇਵਾ ਕਰਦੀ ਹੁੰਦੀ ਸੀ, ਪਰ ਹੁਣ ਇਹ ਚੀਜ਼ਾਂ ਵੇਖਣ ਨੂੰ ਤੁਹਾਨੂੰ ਨਹੀਂ ਮਿਲਣਗੀਆਂ। ਤੇ ਹੁਣ ਪਤਾ ਕੀ ਹੈ ਕਿ ਹੁਣ ਸੰਗਤ ਨੇ ਆਪਣੇ ਟਾਈਮ ਨਾਲ ਆਉਣਾ ਵਾ, ਦੋ ਵਜੇ ਆ ਗਈ, ਤਿੰਨ ਵਜੇ, ਜਾਂ ਉਹਨਾਂ ਨੇ ਆਪਣੇ ਲੰਗਰ ਦੇ ਟਾਈਮ ਆਉਣਾ ਨਾ ਉਹਨਾਂ ਨੂੰ ਗੁਰਬਾਣੀ ਦਾ ਮਤਲਬ ਆ, ਸਿਰਫ ਗੁਰੂ ਘਰ ਲੰਗਰ ਪ੍ਰਸ਼ਾਦਾ ਛਕਣ ਨੂੰ ਆਉਂਦੇ। ਹਰ ਇੱਕ ਚੀਜ਼ ਦਾ ਨਾ ਆਪਣਾ ਟਾਈਮ ਹੁੰਦਾ। ਵੇਖੋ, ਜਦੋਂ ਕੋਈ ਦੀਵਾਨ ਹੁੰਦਾ ਵਾ, ਜਦੋਂ ਕੋਈ ਪ੍ਰੋਗਰਾਮ ਹੁੰਦਾ ਵਾ, ਤਾਂ ਸਭ ਤੋਂ ਪਹਿਲਾਂ ਸਾਨੂੰ ਉੱਥੇ ਗੁਰਬਾਣੀ ਦੇ ਨਾਲ ਜੁੜਨਾ ਚਾਹੀਦਾ ਵਾ ਤੇ ਗੁਰੂ ਦੀ ਸੇਵਾ ਦੇ ਨਾਲ ਜੁੜਨਾ ਚਾਹੀਦਾ ਵਾ। ਖਾਣਾ ਪੀਣਾ ਇਹ ਸਭ ਚੀਜ਼ਾਂ ਦੇ ਵਿੱਚ ਅਸੀਂ ਬਾਅਦ ਵਿੱਚ ਵੀ ਧਿਆਨ ਦੇ ਸਕਦੇ ਹਾਂ। ਤੇ ਤੁਸੀਂ ਵੇਖਿਆ ਹੋਣਾ ਵਾ ਕਿ ਜਦੋਂ ਗ੍ਰੰਥੀ ਸਿੰਘ ਅਰਦਾਸ ਕਰਦਾ ਵਾ, ਉਸ ਵੇਲੇ ਅਰਦਾਸ ਦੀ ਅਰਜ਼ੋਈ ਵਿੱਚ ਆਪਾਂ ਜਿਹੜੀ ਬੇਨਤੀ ਕਰਦੇ ਹਾਂ, ਲੰਗਰ ਪ੍ਰਸ਼ਾਦਾ ਤਿਆਰ ਹੈ, ਚਾਹ ਪਾਣੀ ਦਾ ਲੰਗਰ ਤਿਆਰ ਹੈ, ਕਿ ਦੇਗ ਤਿਆਰ ਆ। ਤੇ ਉਹਦੇ ਵਿੱਚ ਪਤਾ ਕੀ ਹੁੰਦਾ, ਕੁਝ ਗਲਤੀਆਂ ਆਪਣੀਆਂ ਵੀ ਹੈ ਕਿ ਜਿਹੜੇ ਸੇਵਾਦਾਰ ਹੈਗੇ ਆ ਉਹਨਾਂ ਨੂੰ ਅਸਲ ਦੇ ਵਿੱਚ ਜਿਹੜੀ ਸਿੱਖ ਰਹਿਤ ਮਰਿਆਦਾ ਵਾ ਉਹਨਾਂ ਦੇ ਬਾਰੇ ਨਹੀਂ ਪਤਾ। ਹੁਣ ਕਰਦੇ ਕੀ ਹੈ ਨਾ ਕਿ ਵੇਖੋ, ਜਿਹੜੀ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਅੰਦਰ ਜਿਹੜੀ ਚੀਜ਼ ਪ੍ਰਵਾਨ ਹੋਣੀ ਆ, ਗੁਰੂ ਘਰ ਦੇ ਵਿੱਚ ਜਿਹੜੀ ਸਿੱਖ ਰਹਿਤ ਮਰਿਆਦਾ ਵਾ ਉਹਦੇ ਅਨੁਸਾਰ ਜੇ ਵੇਖਿਆ ਜਾਵੇ ਤਾਂ ਗੁਰੂ ਘਰ ਦੇ ਵਿੱਚ ਜਿਹੜੀ ਚੀਜ਼ ਪ੍ਰਵਾਨ ਹੋਣੀ ਆ ਉਹ ਸਿਰਫ ਦੇਗ ਆ ਤੇ ਉਹਨੂੰ ਹੀ ਭੋਗ ਲੱਗਣਾ ਵਾ। ਪਰ ਤੁਸੀਂ ਵੇਖਿਆ ਹੋਣਾ ਵਾ ਕਿ ਅਕਸਰ ਸੇਵਾਦਾਰ ਜਾਂ ਸੰਗਤ ਵਿੱਚੋਂ ਕੋਈ ਉੱਠ ਕੇ ਲੰਗਰ ਦੇ ਵਿੱਚ ਫੁਲਕਿਆਂ ਵਿੱਚ ਵੀ ਸ੍ਰੀ ਸਾਹਿਬ ਭੇਟ ਕਰ ਦਿੰਦੇ ਆ, ਦਾਲ ਵਿੱਚ, ਪਾਣੀ ਵਿੱਚ, ਚਾਹ ਵਿੱਚ, ਇਹ ਸਾਰੀਆਂ ਚੀਜ਼ਾਂ ਵਿੱਚ ਤੁਸੀਂ ਵੇਖਿਆ ਹੋਣਾ ਭੋਗ ਲਾਉਂਦੇ ਆ, ਜੋ ਕਿ ਗਲਤ ਆ। ਮਰਿਆਦਾ ਅਨੁਸਾਰ ਜਿਹੜੀ ਪਰੰਪਰਾ ਵਾ ਭੋਗ ਲੱਗਣ ਦੀ, ਉਹ ਸਿਰਫ ਦੇਗ ਨੂੰ ਆ, ਨਾ ਕਿ ਇਹਨਾਂ ਚੀਜ਼ਾਂ ਨੂੰ। ਠੀਕ ਹੈ। ਹੁਣ ਏਦਾਂ ਵਾ ਕਿ ਵੇਖੋ, ਜਿਹੜੀ ਦੇਗ ਬਣਦੀ ਆ ਨਾ, ਜਿਹੜਾ ਗ੍ਰੰਥੀ ਸਿੰਘ, ਜਿਹੜਾ ਸੇਵਾਦਾਰ ਜਿਹੜੀ ਦੇਗ ਤਿਆਰ ਕਰਨ ਦਿਆ ਵਾ, ਉਸ ਵੇਲੇ ਨਾ ਵਾਹਿਗੁਰੂ ਦਾ ਸਿਮਰਨ ਕਰਦੇ ਆ, ਗੁਰਬਾਣੀ ਦਾ ਪਾਠ ਕਰਦੇ ਆ, ਫਿਰ ਦੇਗ ਨੂੰ ਤਿਆਰ ਕਰਦੇ ਆ। ਤੇ ਜੋ ਕਿ ਆਪਾਂ ਗੁਰਬਾਣੀ ਪੜ੍ਹ ਕੇ ਦੇਗ ਨੂੰ ਤਿਆਰ ਕਰਦੇ ਆ ਤੇ ਉਹ ਜਿਹੜੀ ਦੇਗ ਆ, ਉਹ ਸਿਰਫ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਪ੍ਰਵਾਨ ਹੁੰਦੀ ਆ, ਉਹਨੂੰ ਹੀ ਸਿਰਫ ਭੋਗ ਲੱਗਦਾ ਵਾ। ਤੁਹਾਨੂੰ ਪਹਿਲੇ ਹੀ ਕਹਿ ਚੁੱਕਿਆ ਵਾਂ ਕਿ ਪਹਿਲਾਂ ਦੇ ਟਾਈਮ ਦੇ ਵਿੱਚ ਕੀ ਹੁੰਦਾ ਸੀ ਕਿ ਸੰਗਤ ਪ੍ਰਸ਼ਾਦਾ ਆਪ ਤਿਆਰ ਕਰਦੀ ਸੀ। ਹੁਣ ਦੇ ਟਾਈਮ ਦੇ ਵਿੱਚ ਪਤਾ ਕੀ ਹੈ ਕਿ ਹਲਵਾਈ ਜਿਹੜੇ ਆ, ਉਹਨਾਂ ਨੂੰ ਆਪਾਂ ਗੁਰਦੁਆਰੇ ਪੈਸੇ ਦੇ ਕੇ ਉਹਨਾਂ ਨੂੰ ਆਪਾਂ ਪ੍ਰਸ਼ਾਦੇ ਵਾਸਤੇ, ਲੰਗਰ ਬਣਾਉਣ ਵਾਸਤੇ ਸੱਦਦੇ ਆ। ਤੇ ਹੁਣ ਉਹ ਜਿਹੜਾ ਹਲਵਾਈ ਆ, ਉਹ ਨਾ ਤੇ ਕਿਸੇ ਚੀਜ਼ ਦਾ ਧਿਆਨ ਰੱਖਦਾ ਵਾ, ਉਹਦੇ ਹੱਥ ਵੀ ਗੰਦੇ ਹੁੰਦੇ ਨੇ, ਤੰਬਾਕੂ, ਨਸ਼ਾ, ਇਹ ਸਾਰੀਆਂ ਚੀਜ਼ਾਂ ਕਰਦਾ ਵਾ ਤੇ ਉਹ ਸਾਰੀਆਂ ਚੀਜ਼ਾਂ ਦੇ ਨਾਲ ਪ੍ਰਸ਼ਾਦਾ ਤਿਆਰ ਹੁੰਦਾ ਵਾ। ਤੇ ਉਸੇ ਪ੍ਰਸ਼ਾਦੇ ਨੂੰ ਅਸੀਂ ਗੁਰੂ ਘਰ ਦੇ ਵਿੱਚ ਲੈ ਕੇ ਤੇ ਸ੍ਰੀ ਸਾਹਿਬ ਦੇ ਨਾਲ ਆਪਾਂ ਭੋਗ ਲਾਉਂਦੇ ਹਾਂ, ਜੋ ਕਿ ਗਲਤ ਆ। ਸਭ ਤੋਂ ਪਹਿਲੀ ਗੱਲ ਤੇ ਹੈ ਕਿ ਸੰਗਤ ਨੂੰ ਆਪ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਲੰਗਰ ਪ੍ਰਸ਼ਾਦਾ ਆਪ ਤਿਆਰ ਕਰੇ। ਹੁਣ ਜਿਹੜਾ ਤੁਸੀਂ ਬਾਹਰੋਂ ਬੰਦਾ ਸੱਦਿਆ ਵਾ, ਉਹ ਬੰਦੇ ਨੇ ਕਿਸੇ ਚੀਜ਼ ਦਾ ਵੀ ਧਿਆਨ ਨਹੀਂ ਦੇਣਾ ਵਾ, ਕਿਉਂਕਿ ਉਹਨੂੰ ਸਿਰਫ ਆਪਣੇ ਪੈਸਿਆਂ ਨਾਲ ਮਤਲਬ ਆ, ਨਾ ਕਿ ਉਹਨੂੰ ਕਿਸੇ ਵੀ ਚੀਜ਼ ਦੇ ਨਾਲ, ਨਾ ਉਹਨੂੰ ਗੁਰੂ ਘਰ ਦੀ ਮਾਨ ਮਰਿਆਦਾ ਦੇ ਨਾਲ, ਉਹਨੂੰ ਕਿਸੇ ਦੇ ਨਾਲ ਵੀ ਨਹੀਂ ਕੋਈ ਫਰਕ ਨਹੀਂ ਪੈਂਦਾ। ਤੇ ਉਹਨੇ ਆਪਣੇ ਹਿਸਾਬ ਦੇ ਨਾਲ ਲੰਗਰ ਪ੍ਰਸ਼ਾਦਾ ਤਿਆਰ ਕਰਨਾ ਵਾ ਤੇ ਆਪਣੇ ਘਰ ਨੂੰ ਚੱਲ ਜਾਣਾ ਪੈਸੇ ਲੈ ਕੇ, ਠੀਕ ਹੈ। ਤੇ ਹੁਣ ਇਹ ਜਿਹੜਾ ਪ੍ਰਸ਼ਾਦਾ ਵਾ, ਆਪਾਂ ਕੀ ਕਰਦੇ ਆ ਕਿ ਗੁਰੂ ਘਰ ਦੇ ਵਿੱਚ ਸ੍ਰੀ ਸਾਹਿਬ ਲਾ ਰਹੇ ਆ, ਜੋ ਕਿ ਗਲਤ ਆ, ਇਹ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਮਰਿਆਦਾ ਅਨੁਸਾਰ ਨਹੀਂ, ਪ੍ਰਸ਼ਾਦ ਨੂੰ ਹੀ ਭੋਗ ਲਾਣਾ ਚਾਹੀਦਾ ਵਾ। ਕਈ ਵਾਰ ਇਹ ਵੀ ਹੁੰਦਾ ਨਾ, ਤੁਸੀਂ ਵੇਖਿਆ ਹੋਣਾ ਕਿ ਬਾਹਰੋਂ ਮਿੱਠਾ ਆਉਂਦਾ ਵਾ ਤੇ ਜਦੋਂ ਆਪਾਂ ਮਿੱਠੇ ਦੀ ਅਰਦਾਸ ਕਰਦੇ ਆ ਤੇ ਸੇਵਾਦਾਰ ਹੋ ਗਿਆ, ਗ੍ਰੰਥੀ ਸਿੰਘ ਹੋ ਗਿਆ ਜਾਂ ਸੰਗਤ ਹੋ ਜਾਂਦੀ। ਹੁਣ ਵੇਖੋ, ਜਿਹੜਾ ਗ੍ਰੰਥੀ ਸਿੰਘ ਆ, ਸੇਵਾਦਾਰ ਆ, ਉਹ ਵੀ ਆਪਣੀ ਰੋਜੀ ਰੋਟੀ ਦੇ ਕਰਕੇ ਨਾ ਇਹ ਚੀਜ਼ਾਂ ਕਰਦਾ ਵਾ, ਕਿਉਂਕਿ ਉਹਨੂੰ ਵੀ ਪਤਾ ਜੇ ਮੈਂ ਭੋਗ ਨਹੀਂ ਲਾਇਆ ਤਾਂ ਫਿਰ ਸੰਗਤ ਨੇ ਉਹਨੂੰ ਦੋ ਗੱਲਾਂ ਬੋਲ ਦੇਣੀਆਂ ਵਾ, ਕਮੇਟੀ ਵਾਲਿਆਂ ਨੇ ਦੋ ਗੱਲਾਂ ਬੋਲ ਦੇਣੀਆਂ, ਤੇ ਉਹ ਵੀ ਇਸ ਡਰ ਦੇ ਵਿੱਚ ਭੋਗ ਲਾ ਦਿੰਦਾ ਵਾ। ਤੇ ਸਾਨੂੰ ਇਹ ਚੀਜ਼ਾਂ ਨਹੀਂ ਕਰਨੀਆਂ, ਸਾਨੂੰ ਇਸ ਦੇ ਬਾਰੇ ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ ਵਾ ਕਿ ਜਿਹੜੀ ਮਰਿਆਦਾ ਵਾ, ਮਰਿਆਦਾ ਅਨੁਸਾਰ ਹੀ ਕੰਮ ਹੋਵੇ ਤਾਂ ਜ਼ਿਆਦਾ ਠੀਕ ਆ। ਕਿਉਂਕਿ ਵੇਖੋ, ਆਪਾਂ ਜਦੋਂ ਮਰਿਆਦਾ ਅਨੁਸਾਰ ਕੰਮ ਕਰਾਂਗੇ ਨਾ, ਤੇ ਫਿਰ ਸਾਡਾ ਗੁਰੂ ਘਰ ਆਇਆ ਵੀ ਸਫਲਾ ਵਾ। ਤੇ ਜਦੋਂ ਅਸੀਂ ਮਰਿਆਦਾ ਅਨੁਸਾਰ ਕੋਈ ਵੀ ਕੰਮ ਨਹੀਂ ਕਰਨਾ ਨਾ, ਵਿਅਰਥ ਚਲਿਆ ਜਾਣਾ ਸਾਡਾ ਤੇ ਗੁਰੂ ਘਰ ਆਉਣ ਦਾ ਸਾਡਾ ਕੋਈ ਮਤਲਬ ਨਹੀਂ ਰਹਿਣਾ। ਸਭ ਤੋਂ ਪਹਿਲਾਂ ਕੋਸ਼ਿਸ਼ ਇਹ ਕਰੋ ਕਿ ਜੇ ਤੁਸੀਂ ਠੀਕ ਹੋ, ਮਹਾਰਾਜ ਮੂਹਰੇ ਅਰਦਾਸ ਕਰੋ, ਚੜ੍ਹਦੀ ਕਲਾ ਦੀ ਅਰਦਾਸ ਕਰੋ, ਤੰਦਰੁਸਤ ਰਹੋ ਤੇ ਲੰਗਰ ਪ੍ਰਸ਼ਾਦਾ ਆਪ ਤਿਆਰ ਕਰੋ, ਨਾ ਕਿ ਕਿਸੇ ਹਲਵਾਈ ਨੂੰ ਸੱਦੋ। ਜਿਹੜਾ ਹਲਵਾਈ ਆ, ਉਹ ਵੀ ਆਪਣੀ ਰੋਜੀ ਰੋਟੀ ਵਾਸਤੇ ਕੰਮ ਕਰਦਾ ਵਾ। ਕੀ ਹੈ ਨਾ ਕਿ ਉਹਨੂੰ ਪਤਾ ਨਹੀਂ ਹੁੰਦਾ, ਉਹ ਆਪਣਾ ਨਸ਼ਾ ਵੀ ਕਰਦਾ ਵਾ ਤੇ ਉਸੇ ਅਨੁਸਾਰ ਉਹ ਲੰਗਰ ਪ੍ਰਸ਼ਾਦਾ ਤਿਆਰ ਕਰਦਾ ਵਾ। ਇਹਦੇ ਵਿੱਚ ਉਹਦੀ ਵੀ ਗਲਤੀ ਨਹੀਂ ਆ, ਗਲਤੀ ਸਾਡੀ ਆ, ਕਿਉਂਕਿ ਅਸੀਂ ਇਹ ਚੀਜ਼ਾਂ ਵਿੱਚ ਧਿਆਨ ਨਹੀਂ ਦਿੰਦੇ ਆ। ਉਮੀਦ ਕਰਦਾ ਕਿ ਤੁਸੀਂ ਮੇਰੀ ਗੱਲ ਨੂੰ ਸਮਝ ਗਏ ਹੋਵੋਗੇ ਤੇ ਆਓ ਆਪਾਂ ਸਾਰੇ ਮਿਲ ਕੇ ਇਸ ਚੀਜ਼ ਦਾ ਸੁਧਾਰ ਕਰੀਏ ਤੇ ਮਰਿਆਦਾ ਅਨੁਸਾਰ ਗੁਰੂ ਘਰ ਵਿੱਚ ਜਿਹੜੀ ਇੱਕ ਮਰਿਆਦਾ ਵਾ, ਉਹਦੇ ਅਨੁਸਾਰ ਆਪਣਾ ਜੀਵਨ ਬਤੀਤ ਕਰੀਏ, ਗੁਰੂ ਮਹਾਰਾਜ ਦੇ ਹੁਕਮਾਂ ਅਨੁਸਾਰ ਆਪਣਾ ਜੀਵਨ ਬਤੀਤ ਕਰੀਏ। ਕੋਸ਼ਿਸ਼ ਕਰੀਏ, ਕੁਝ ਕੁ ਗਲਤੀਆਂ ਵਾ ਜਿਹੜੀਆਂ ਸਾਨੂੰ ਸੁਧਾਰਨੀਆਂ ਚਾਹੀਦੀਆਂ ਵਾ, ਜੋ ਕਿ ਅੱਗੇ ਜਾ ਕੇ ਸਾਨੂੰ ਵੀ ਕੰਮ ਦੇਣਗੀਆਂ।